Jalandhar West ਹਲਕੇ 'ਚ ਚੋਰਾਂ ਦਾ ਆਤੰਕ ਲਗਾਤਾਰ ਵੱਧ ਰਿਹਾ ਹੈ। ਹਾਲਾਤ ਇੰਨੇ ਵਿਗੜ ਗਏ ਨੇ ਕਿ ਹੁਣ ਚੋਰ ਇੱਕੋ ਰਾਤ ਦੇ ਵਿੱਚ ਕਈ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਮੌਕੇ ਤੇ ਪਹੁੰਚ ਕੇ ਕਾਰਵਾਈ ਦਾ ਭਰੋਸਾ ਤਾਂ ਦਿੰਦੀ ਹੈ, ਪਰ ਪੀੜਿਤ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕੋਈ ਠੋਸ ਕਦਮ ਨਹੀਂ ਚੁੱਕਿਆ ਜਾ ਰਿਹਾ। ਲਗਾਤਾਰ ਹੋ ਰਹੀਆਂ ਚੋਰੀਆਂ ਦੀਆਂ ਘਟਨਾਵਾਂ ਦੇ ਨਾਲ ਵਪਾਰੀ ਵਰਗ ਦੇ ਵਿੱਚ ਭਾਰੀ ਰੋਸ ਤੇ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਤਾਜ਼ਾ ਮਾਮਲਾ ਘਾਹ ਮੰਡੀ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਦੇਰ ਰਾਤ ਤਿੰਨ ਦੁਕਾਨਾਂ ਦੇ ਤਾਲੇ ਤੋੜ ਕੇ ਨਕਦੀ ਤੇ ਸਮਾਨ ਚੁੱਕ ਲਿਆ। ਪੀੜਿਤ ਦੁਕਾਨਦਾਰ ਨਰਿੰਦਰ ਨੇ ਕਿਹਾ ਕਿ ਉਹ ਦੇਰ ਰਾਤ ਗਿਆਰਾਂ ਵਜੇ ਦੁਕਾਨ ਬੰਦ ਕਰਕੇ ਘਰ ਗਏ ਸਨ। ਸਵੇਰੇ ਕਰੀਬ ਛੇ ਵਜੇ ਉਹਨਾਂ ਨੂੰ ਫੋਨ ਆਇਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਵੇਖਿਆ ਤੇ ਤਿਜੋਰੀ ਵਿੱਚੋਂ ਕਰੀਬ ਪੰਦਰਾਂ ਹਜ਼ਾਰ ਰੁਪਏ ਨਕਦੀ, ਮੋਬਾਈਲ ਅਤੇ ਹੋਰ ਕੀਮਤੀ ਸਮਾਨ ਗਾਇਬ ਸੀ। ਨਾਲ ਹੀ ਚੋਰ ਦੁਕਾਨ ਵਿੱਚ ਲੱਗੇ C C T V ਕੈਮਰੇ ਵੀ ਤੋੜ ਕੇ ਨਾਲ ਲੈ ਗਏ। ਨਰਿੰਦਰ ਨੇ ਦੱਸਿਆ ਕਿ ਉਸ ਦੀ ਦੁਕਾਨ ਤੇ ਪਹਿਲਾਂ ਵੀ ਚੋਰੀ ਹੋ ਚੁੱਕੀ ਹੈ ਅਤੇ ਹੁਣ ਦੂਜੀ ਵਾਰ ਹੋਈ ਇਸ ਵਾਰਦਾਤ ਨੇ ਉਹਨਾਂ ਨੂੰ ਬਹੁਤ ਪਰੇਸ਼ਾਨ ਕਰ ਦਿੱਤਾ ਹੈ।
ਗੱਲੇ ਤੋੜ ਕੇ, ਡੀਵੀਆਰ ਕੈਮਰਾ ਤੋੜ ਕੇ ਚਲ ਗਏ ਸਾਰਾ,
ਦੇਖੀ ਜਾਂਦੇ।
ਹੂੰ।
ਸ਼ਟਰ ਭੰਨਤਾ, ਨੁਕਸਾਨ ਹੋ ਗਿਆ ਸਾਰਾ, ਲੋਕ ਲੂਕ ਤੋੜਤੇ ਜੀ।
ਤੁਸੀਂ ਹੌਸਲੇ ਕਿੱਦਾਂ ਦੇਖਦੇ ਹੋ, ਜਿੱਦਾਂ ਸ਼ਟਰ ਪੱਟਿਆ ਹੋਇਆ ਵਾ ਤੇ ਬੜੇ ਹੌਸਲੇ ਵਧੇ ਵੇ ਚੋਰਾਂ ਦੇ ਮੁੰਡੇ।
ਭਾਜੀ, ਇੱਕ ਇੱਕ ਸਵਾਲ ਇਹ ਵੀ ਹੈਗਾ, ਇੱਕ ਦੁਕਾਨ ਚਲੋ ਮੰਨੀ ਜਾਂਦੀ ਆ, ਤਿੰਨ ਦੁਕਾਨਾਂ ਵਾ, ਠੀਕ ਹੈ, ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਵਾ। ਕੋਈ ਸੀਸੀਟੀਵੀ ਕੈਮਰੇ, ਚਲੋ ਤੁਹਾਡੇ ਡੀਵੀਆਰ ਪੱਟ ਕੇ ਲੈ ਗਏ ਨੇ, ਠੀਕ ਹੈ ਜੀ।
ਭਾਜੀ
ਪੰਦਰਾਂ ਅਗਸਤ ਨੂੰ ਲੈ ਕੇ ਸਰਚ ਅਭਿਆਨ ਬੜੇ ਚੱਲਦੇ ਪਏ ਸੀਗੇ, ਨਾਕੇ ਬੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਤੇ ਹੁਣ ਜਿਹੜਾ ਕਿ ਕੱਲ੍ਹ ਵਾਲੇ ਪੰਦਰਾਂ ਅਗਸਤ ਮੁੱਕਿਆ ਤੇ ਨਾਲ ਉਸ ਤੋਂ ਬਾਅਦ ਸਾਰੇ ਠੰਡੇ ਹੋ ਗਏ।
ਭਾਜੀ ਇਸੇ ਲੈ ਭਾਜੀ ਇਸੇ ਲੈ
ਕਿੱਦਾਂ ਦੇਖਦੇ ਹੋ ਪ੍ਰਸ਼ਾਸਨ ਦੇ ਜਿਹੜੇ law law of order?
ਭਾਜੀ ਪ੍ਰਸ਼ਾਸਨ ਨੂੰ ਫਿਰ ਤੁਹਾਡੇ ਸਾਹਮਣੇ ਉਹਨੇ ਡਿਊਟੀ ਦਿੱਤੀ, ਉਹਨੇ ਰੈਸਟ ਕਰਨੀ ਸੀ, ਚਲ ਗਏ ਘਰੋਂ ਘਰੀ।
ਹੂੰ ਹੂੰ ਪੁਲਿਸ ਮੌਕੇ ਤੇ ਕਿੰਨੇ ਕਿੰਨੇ ਵਜੇ ਤੁਹਾਨੂੰ ਸਰ ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਸੀ ਕਿ ਚੋਰੀ ਹੋਈ?
ਉਹ ਉਹਨਾਂ ਨੇ ਚੋਰਾਂ ਨੇ ਇਹੀ ਮੌਕੇ ਦਾ ਫਾਇਦਾ ਚੱਕਿਆ। ਮੈਨੂੰ ਸਵੇਰੇ ਛੇ ਵਜੇ ਪਤਾ ਲੱਗਾ ਜੀ, ਮੈਂ ਸੈਰ ਕਰਨ ਗਿਆ ਸੀ ਪਾਰਕ 'ਚ, ਮੈਨੂੰ ਉੱਥੇ ਮਿਲੇ ਗੁਆਂਢੀ ਦੱਸਿਆ।
ਅੱਛਾ, ਤੇ ਤੁਸੀਂ ਉਹ ਪੁਲਿਸ ਨੂੰ, ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰ ਦਿੱਤਾ ਸੀਗਾ?
ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ, ਦੋ ਘੰਟੇ ਬਾਅਦ ਆਏ ਨੇ।
ਹੂੰ
ਅੱਛਾ, ਦੋ ਘੰਟੇ ਬਾਅਦ ਪਹੁੰਚੀ ਹੈ ਪ੍ਰਸ਼ਾਸਨ।
ਹਾਂਜੀ, ਦੋ ਘੰਟੇ ਬਾਅਦ ਆਏ। ਉਹ ਕਹਿੰਦੇ ਜੀ ਅਸੀਂ ਹੋਰ ਵੀ ਕੰਮ ਕਰਦੇ ਪਏ ਸੀ ਥੋੜਾ ਕਿਤੇ।
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅੱਗੇ ਵੀ ਚੌਂਕ ਦੇ ਉੱਤੇ ਨਸ਼ਾ ਨੁਸ਼ਾ ਮੁੰਡੇ ਕਰਦੇ ਆ ਕੇ ਵਿਕਦੇ ਵੀ, ਸਭ ਕੁਝ ਹੋ ਰਿਹਾ, ਪਰ ਸ਼ਿਕਾਇਤ ਨਹੀਂ ਕਦੀ ਕੀਤੀ ਪ੍ਰਸ਼ਾਸਨ ਨੂੰ ਇਸ ਬਾਰੇ?
ਭਾਜੀ ਬਹੁਤ ਕਿਹਾ ਇਹਨਾਂ ਨੂੰ, ਕੰਪਲੇਂਟਾਂ ਵੀ ਗਈਆਂ ਹੋਣੀਆਂ, ਪਰ ਕਾਰਵਾਈ ਤਾਂ ਹੋਈ ਨਹੀਂ, ਜ਼ਮੀਨੀ ਸਤਰ ਤੇ ਕੋਈ ਨਜ਼ਰ ਨਹੀਂ ਆਉਂਦਾ ਪਿਆ।
ਅੱਛਾ,
ਇੱਥੇ ਜਿਹਨੂੰ ਕਹੋ ਉਹ ਲੜਨ ਨੂੰ ਪੈਂਦਾ।
ਹੂੰ
ਕੈਮਰੇ ਵੀ ਲੱਗੇ ਹੋਏ, ਡਰ ਖੋਫ ਹੀ ਨਹੀਂ ਹੈਗਾ। ਦੇਖੋ ਜਿਹੜੀ ਵਾਰਦਾਤ ਕਰਨ।
ਉਹ ਕੁਛ ਖੋਫ ਨਹੀਂ ਹੈਗਾ ਜੀ, ਕੋਈ ਖੋਫ ਨਹੀਂ ਹੈਗਾ ਜੀ ਇੱਥੇ, ਕੋਈ ਸੇਫ ਨਹੀਂ ਹੈਗਾ।
ਅਸੀਂ ਲੋਕ ਨਹੀਂ ਨਾ ਕਹਿ
ਹੂੰ।
ਕਿਸੇ ਦੀ ਧੀ ਭੈਣ ਰਾਤੀ ਨਹੀਂ ਨਿਕਲ ਸਕਦੀ ਕੋਈ, ਮੈਂ ਕਹਿੰਦਾ ਪੁੱਛੋ ਬੁਰਾ ਹਾਲ।
ਸਕਦੇ, ਅਸੀਂ ਲੋਕ ਨਹੀਂ ਕਹਿ ਸਕਦੇ।
ਕੋਈ ਲਾਈਟਾਂ ਹੈ ਨਹੀਂ ਸੜਕਾਂ ਤੇ, ਖੱਡੇ ਇੰਨੇ ਨੇ ਪਏ ਨੇ।
ਬਿਲਕੁਲ।
ਮਹੀਨਾ
ਕੰਪਲੇਂਟਾਂ ਕਰਦੇ ਨੇ, ਕੋਈ ਸੁਣਵਾਈ ਨਹੀਂ। ਆ ਤਿੰਨ ਮਹੀਨੇ ਹੋ ਗਏ ਕੰਪਲੇਂਟਾਂ ਕਰਦੇ ਨੂੰ। ਚੌਂਕ ਦੇ ਵਿੱਚ ਖੱਡਾ ਪਿਆ, ਪਾਣੀ ਇਕੱਠਾ ਉੱਥੇ ਹੁੰਦਾ, ਇੱਥੇ ਡੈੱਡ ਬੋਡੀਆਂ ਲੰਘਦੀਆਂ।
ਡੇਢ ਕੁ ਮਹੀਨੇ ਪਹਿਲਾਂ ਦੀ ਪਹਿਲਾਂ ਵੀ ਵਾਰਦਾਤ ਹੋਈ ਸੀ ਕਿ ਫੈਮਿਲੀ ਜਾ ਰਹੀ ਸੀ, ਕਾਫੀ ਲੋਕਾਂ ਨੂੰ ਕੁੱਟਿਆ ਗਿਆ ਸੀਗਾ।
ਹਾਂਜੀ, ਕੁੱਟਿਆ ਜੀ ਉਹਨਾਂ ਨੂੰ, ਹਾਂ ਕੁੱਟਿਆ ਉਹਨਾਂ ਨੂੰ। ਹਾਂਜੀ ਬਿਲਕੁਲ ਕੁੱਟਿਆ ਜੀ, ਲੁੱਟ ਖੋਹ ਹੋਈ ਇੱਥੇ।
ਹੂੰ
ਇੱਥੇ ਹੈ ਹੀ ਬਸ ਆਪਣੇ ਕਾਲਾ ਸਿੰਘਾ ਰੋਡ ਤੇ ਚੁੰਗੀ ਤੇ ਬੁਰਾ ਹਾਲ ਹੋਇਆ ਬਾਈ।
ਰਾਤ ਨੂੰ ਪੁਲਿਸ ਨਹੀਂ ਗਸ਼ਤ ਰੱਖਦੀ, ਪੀਸੀਆਰ ਦੀਆਂ ਟੀਮਾਂ ਇੱਥੇ?
ਭਾਜੀ ਇਹਦੇ ਪੀਸੀਆਰ ਘੁੰਮਦੀ ਏ, ਬਾਕੀ ਪਤਾ ਹੁਣ ਕੁਛ ਨਹੀਂ ਇਹ ਕੀ ਕਰਦੇ ਕੀ ਨਹੀਂ ਕਰਦੇ।
ਅੱਛਾ। ਅੱਛਾ,
ਕੀ ਮੰਗ ਮੰਗਦੇ ਸਰ ਪ੍ਰਸ਼ਾਸਨ?
ਮੰਗ ਭਾਜੀ ਇਹੀ ਹੈ ਕਿ ਪ੍ਰਸ਼ਾਸਨ ਅੱਗੇ ਕਿ ਇੱਥੇ ਚੋਰਾਂ ਤੇ ਨੱਥ ਪਾਈ ਜਾਵੇ, ਨਸ਼ੇੜੀਆਂ ਨੂੰ ਇੱਥੇ ਚੱਕਿਆ ਜਾਵੇ, ਬਸ ਇਹੀ ਹੈ ਮੰਗ ਹੈ ਜੀ।
ਹੂੰ।
ਠੀਕ ਹੈ। ਕੀ ਨਾਂ ਨਾਂ ਕੀ ਤੁਹਾਡਾ?
ਮੇਰਾ ਨਾਮ ਗਗਨ ਜੀ।
ਕੀ ਨਾਂ ਕੀ ਹੈ ਜੀ?
ਨਰਿੰਦਰ ਭਾਈ।
ਕੀ ਹੋਇਆ ਕੀ ਜੀ ਭਾਜੀ?
ਭਾਈ ਰਾਤੀ ਗਿਆਰਾਂ ਵਜੇ ਗਏ ਆ ਘਰ, ਸਵੇਰੇ ਫੋਨ ਆਇਆ ਛੇ ਸਵਾ ਛੇ ਵਜੇ ਵੀ ਤੁਹਾਡੇ ਤਾਲੇ ਟੁੱਟੇ।
ਹੂੰ ਹੂੰ
ਅਸੀਂ ਆਏ, ਇਹਦੇ ਕੋਈ ਸ਼ਟਰ ਸੁੱਟਿਆ ਹੋਇਆ, ਸਭ ਕੁਛ ਸੁੱਟਿਆ ਹੋਇਆ, ਅੰਦਰ ਐਲ ਈ ਡੀ ਨਹੀਂ ਹੈਗੀ, ਪੈਸੇ ਸੀ ਅਠਾਰਾਂ ਸੌ ਰੁਪਈਆ, ਇੱਕ ਫੋਨ ਪਿਆ ਸੀ ਵਿੱਚ, ਉਹ ਵੀ ਕੋਈ ਬੰਦਾ ਮੈਨੂੰ ਗੁਆਂਢੀ ਦੇ ਕੇ ਗਿਆ ਸੀ, ਉਹਨੂੰ ਦੇ ਦਿਓ ਜੀ, ਉਹ ਵੀ ਲੈ ਗਏ ਜੀ।
ਹੂੰ ਅੱਛਾ ਜੀ। ਅੱਛਾ ਜੀ। ਹੂੰ
ਰਾਤੀ ਤੋਂ ਦੋ ਬੰਦੇ ਖੜੇ ਸੀ, ਸਾਨੂੰ ਉਹਦੇ ਉੱਪਰ ਸ਼ੱਕ ਹੈਗਾ।
ਬੰਦੇ ਪਛਾਣ 'ਚ ਆ ਤੁਹਾਡੇ?
ਆਪ ਸਾਂਝੇ ਤੋਂ ਫੋਟੋ ਖਿੱਚੀ ਹੋਈ ਹੈ, ਸਵੇਰੇ ਆਇਆ ਹੀ ਹੈ।
ਹਾਂ, ਦਿਖਾ ਦਿਓ, ਫੋਟੋ ਦਿਖਾ ਦਿਓ।
ਉਹ ਫੋਟੋ ਤੁਹਾਨੂੰ ਬਾਹਰ ਪਈ ਹੋਣੀ ਮੁੰਡੇ ਕੋਲ, ਉਹ ਤੁਹਾਨੂੰ ਵਿਖਾ ਦਿੰਦਾ ਤੁਹਾਨੂੰ।
ਅੱਛਾ। ਹੂੰ
ਸਿੱਧੀ ਗੱਲ ਹੈ ਜੀ। ਅੱਗੇ ਵੀ ਦੋ ਇੱਕ ਇੱਕ ਅੱਗੇ ਵੀ ਇੱਕ ਚੋਰੀ ਹੋਈ, ਫਿਰ ਦੁਬਾਰਾ ਚੋਰੀ ਹੋਈ, ਇਹ ਦੋ ਵਾਰੀ ਚੋਰੀ ਹੋ ਗਈ ਹੈ ਜੀ।
ਹੂੰ
ਅਸੀਂ ਤਾਂ ਪਰੇਸ਼ਾਨ ਹੋ ਗਏ ਜੀ ਇਹਨਾਂ ਚੋਰਾਂ।
ਤੁਸੀਂ ਛੇ ਵਜੇ ਪਹੁੰਚੇ ਸੀਗੇ?
ਅਸੀਂ ਸਵਾ ਛੇ ਵਜੇ ਪਹੁੰਚੇ, ਛੇ ਸਾਢੇ ਛੇ ਵਜੇ ਆਹ ਕਰਤਾ ਜੀ ਫੋਨ।
ਅੱਛਾ, ਤੇ ਪੁਲਿਸ ਨੂੰ ਫੋਨ ਕਰ ਦਿੱਤਾ ਗਿਆ ਸੀਗਾ? ਮੌਕੇ ਤੇ ਆਈ ਸੀ ਪੁਲਿਸ?
ਮੌਕੇ 'ਤੇ ਨਹੀਂ ਆਈ, ਅੱਧਾ ਪੌਣਾ ਘੰਟਾ ਲੇਟ ਆਈ, ਦੋ ਘੰਟਾ ਲੇਟ ਆਈ ਹੈ।
ਦੋ ਦੋ ਘੰਟੇ ਲੇਟ ਆਈ ਹੈ ਜੀ।
ਆ ਇੱਕ ਘੰਟਾ ਦੋ ਘੰਟੇ ਲੇਟ ਆਈ, ਫਿਰ ਉਹ ਆਪੇ ਉਹ ਕੰਮ ਕਰਦੇ, ਸਾਨੂੰ ਤਾਂ ਵੀ ਪਤਾ ਵੀ ਕੀ ਕੰਮ ਕਰਦੇ ਵੀ ਕੀ ਨਹੀਂ ਕਰਦੇ ਬਾਹਰ।
ਹੂੰ ਨਹੀਂ ਸਰ, ਇੱਕ ਵੱਡਾ ਸਵਾਲ ਹੈ, ਜੇ ਕੋਈ ਇੱਥੇ ਵੱਡੀ ਵਾਰਦਾਤ ਹੋ ਜਾਵੇ, ਜੇ ਦੋ ਦੋ ਘੰਟੇ ਬਾਅਦ ਪੁਲਿਸ ਪਹੁੰਚੇਗੀ ਤੇ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਨੱਥ ਪਾਈ ਜਾਏਗੀ?
ਭਾਈ ਹੁਣ ਇੱਥੇ ਤੇ ਆਪਣੇ ਸਾਨੂੰ ਤੇ ਕੋਈ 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 ਨਹੀਂ ਸੁੱਭਦਾ ਪਿਆ ਵੀ ਸਾਡੇ ਦੂ- ਦੂਜੇ ਚੋਰੀ ਹੋ ਗਈ ਏ, ਸਾਡੀ ਤਾਂ ਸੇਫਟੀ ਹੈ ਨਹੀਂ ਨਾ ਕੋਈ ਵੀ, ਕੋਈ ਸੇਫਟੀ ਨਹੀਂ ਹੈਗੀ ਜੀ ਸਾਡੀ।
ਹੂੰ ਹੂੰ ਹੂੰ
ਦੂਜੀ ਵਾਰੀ ਚੋਰੀ ਹੋ ਗਈ ਜੀ, ਇੱਕ ਨਹੀਂ ਦੂਜੀ ਵਾਰੀ ਹੋ ਗਈ, ਕੋਈ ਸੇਫਟੀ ਨਹੀਂ, ਕੋਈ ਕੱਖ ਨਹੀਂ।
ਹੂੰ ਕਾਫੀ ਜਿਹੜੀ ਕਿ ਪੁਲਿਸ ਪ੍ਰ- ਹਾਲੇ ਪੰਦਰਾਂ ਅਗਸਤ ਹਾਲੇ ਕੱਲ੍ਹ ਤੇ ਨਿਕਲਿਆ, ਸੋਲਾਂ ਅਗਸਤ ਹੋਈ ਹੈ। ਸੋਲਾਂ ਅਗਸਤ, ਪੰਦਰਾਂ ਅਗਸਤ ਤੋਂ ਬਾਅਦ ਜਿਹੜਾ ਕਿ ਅ, ਅ, ਚਾਲੂ ਹੋ ਗਿਆ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਨਾਕੇ ਨੂਕੇ ਬਥੇਰੇ ਲਗਾਏ ਜਾ ਰਹੇ ਸੀਗੇ, ਉਸ ਤੋਂ ਬਾਅਦ ਜਿਹੜਾ ਕਿ ਨਾਕੇ ਵੀ ਬਿਲਕੁਲ ਬੰਦ।
ਇਹ ਚਾਲੂ ਹੋ ਗਿਆ ਜੀ। ਨਾਕੇ ਦੇ ਇੱਥੇ ਰਾਤੀ ਕੋਈ ਪੁਲਿਸ ਹੁੰਦੀ ਨਹੀਂ ਜੀ, ਇੱਥੇ ਕੋਈ ਨਾਕਾ ਨਹੀਂ ਹੁੰਦਾ ਜੀ ਰਾਤੀ।
ਹੂੰ ਹੂੰ
ਇੱਥੇ ਨਾਕਾ ਲੱਗਣਾ ਪੰਜ ਛੇ ਵਜੇ ਜੀ, ਉਹ ਚਲਾਨ ਕੱਟ ਕੇ ਚੱਲ ਜਾਂਦੇ ਆ, ਉਹ ਤੋਂ ਬਾਅਦ ਕੋਈ ਇੱਥੇ ਬੰਦਾ ਨਹੀਂ ਲੱਭਦਾ ਜੀ ਪੁਲਿਸ ਵਾਲਾ।
ਹਾਂ, ਡੇਢ ਕੁ ਮਹੀਨਾ ਪਹਿਲਾਂ ਵੀ ਇੱਥੇ ਇੱਕ ਲੜਾਈ ਹੋਈ ਸੀਗੀ, ਫੈਮਿਲੀ ਨੂੰ ਜਿਹੜਾ ਕਿ ਕਾਫੀ ਵਿਅਕਤੀਆਂ ਵੱਲੋਂ ਕੁੱਟਿਆ ਗਿਆ ਸੀਗਾ ਉਹ।
ਹਾਂ, ਉਦੋਂ ਵੀ ਕੁੱਟਿਆ ਸੀ, ਉਹ ਬਾਹਰ ਦੇ ਬੰਦੇ ਸੀ, ਸਾਨੂੰ ਨਹੀਂ ਪਤਾ ਕਿਹੜੇ ਬੰਦੇ ਸੀ, ਸਾਡੇ ਸਾਹਮਣੇ ਲੜਾਈ ਹੋਈ ਸੀ, ਕਿਹੜੇ ਬੰਦੇ ਕਿਹੜੇ ਨਹੀਂ ਸੀ, ਸਾਨੂੰ ਨਹੀਂ ਪਤਾ।
ਹੂੰ ਹੂੰ ਕਿੱਦਾਂ ਦੇਖਦੇ ਹੋ ਜਿਹੜੇ ਕਿ ਗੁੰਡਾਗਰਦੀ ਦੇ ਚੋਰਾਂ ਦੇ ਜਿਹੜੇ ਹੌਸਲੇ ਵਧਦੇ ਨਜ਼ਰ ਆ ਰਹੇ ਨੇ ਤੇ?
ਕੀ ਕਰ ਸਕਦੇ ਭਾਈ, ਇੱਥੇ ਤਾਂ ਸਾਨੂੰ ਆਪ ਨੂੰ ਪਰੇਸ਼ਾਨ ਹੋਏ ਸਵੇਰ ਦੇ, ਅਸੀਂ ਤੇ ਆਪ ਪਰੇਸ਼ਾਨ ਹੋਏ ਆ ਵੀ ਇਹ ਦੂਜੀ ਇਹ ਚੋਰੀ ਹੋਏਗੀ, ਅੱਗੋਂ ਸਾਡਾ ਕੀ ਬਣੇਗਾ, ਅਸੀਂ ਕੀ ਕਰ ਸਕਦੇ ਹਾਂ?
ਹੂੰ
ਅਸੀਂ ਤੇ ਉੱਥੇ ਦਸ ਰੁਪਏ ਨਹੀਂ ਰੱਖ ਜਾ ਸਕਦੇ।
ਹੂੰ ਕੀ ਮ
ਇੱਥੇ ਤੇ ਬਹੁਤ ਬਹੁਤ ਜ਼ਿਆਦਾ ਪਰੇਸ਼ਾਨ। ਇੱਥੇ ਇੱਕ ਚੌਂਕ ਦੇ ਵਿੱਚ ਇੱਕ ਰੇਹੜੀਆਂ ਲੱਗਦੀਆਂ, ਬਹੁਤ ਜ਼ਿਆਦਾ ਰਸ ਪੈਂਦਾ, ਉੱਥੇ ਬੰਦੇ ਖੜੇ ਹੁੰਦੇ ਆ, ਰੇਹੜੀਆਂ ਵੀ ਲੱਗਦੀਆਂ, ਚਾਹ ਦੀ ਦੁਕਾਨ ਤੇ ਵੀ ਬੰਦੇ ਬਹਿੰਦੇ ਆ, ਦੁਕਾਨ ਰੇਹੜੀਆਂ ਤੇ ਵੀ ਬਹਿੰਦੇ ਆ, ਕੋਈ ਪਤਾ ਨਹੀਂ ਵੀ ਕਿ- ਕਿੱਥੇ ਬਹਿੰਦੇ ਆ।
ਹੂੰ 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 ਕੀ ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਹੋ?
ਮੰਗ ਇਹੋ ਹੀ ਹੈ ਜੀ, ਇੱਥੇ ਕਿਹੜੇ ਬੰਦੇ ਬਹਿੰਦੇ ਆ ਆਣ ਕੇ, ਫਿਰ ਇੱਥੇ ਆਣ ਕੇ ਬਹਿੰਦੇ, ਨਸ਼ੇ ਵਾਲੇ ਬਹਿੰਦੇ ਆ, ਉਹ ਚੱਕਣ ਆਣ ਕੇ ਬੰਦੇ, ਸਾਡੀ ਸੇਫਟੀ ਕਰਨ ਜੀ ਬਸ।
ਹੂੰ ਹੂੰ ਠੀਕ ਹੈ। ਹਾਂਜੀ ਸੁਖਦੇਵ ਜੀ, ਕੀ ਸੂਚਨਾ ਆਈ ਸੀਗੀ?
ਸਰ, ਕੰਟਰੋਲ ਦੇ ਥਰੂ ਸਾਨੂੰ ਸੂਚਨਾ ਮਿਲੀ ਆ, ਇੱਕ ਤੇ ਭਾਜੀ ਹੈਗੇ ਗਗਨਦੀਪ ਸਿੰਘ ਜੀ, ਤੇ ਤੁਸੀਂ ਵੀ ਇੱਧਰ ਆ ਜਾਓ ਪਿੱਛੇ।
ਜੀ।
ਇੱਕ ਸਾਰਾ ਉਹ ਗਗਨਦੀਪ ਤੇ ਇੱਕ ਸਰ ਇਹ ਨੇ ਨਰਿੰਦਰ ਨੰਦਾ ਇਹਨਾਂ ਦਾ ਨਾਮ ਆ।
ਜੀ। ਹੂੰ
ਇਹਨਾਂ ਦੀ ਰਾਤ ਨੂੰ ਦੁਕਾਨਾਂ ਦੇ ਤਾਲੇ ਤੋੜ ਕੇ ਇਹਨਾਂ ਵਿੱਚੋਂ ਜਿਹੜੇ ਹੈਗੇ ਗਗਨਦੀਪ ਸਰ, ਇਹਨਾਂ ਦੇ ਪੰਦਰਾਂ ਹਜ਼ਾਰ ਰੁਪਇਆ ਗਿਆ ਤੇ ਡੀ ਵੀ ਆਰ ਲੈ ਗਿਆ ਨਾਲ ਹੀ ਪੱਟ ਕੇ, ਕੈਮਰੇ ਲੱਗੇ ਨਾਲ ਹੀ ਡੀ ਵੀ ਆਰ ਲੈ ਗਏ ਉੱਥੋਂ।
ਜੀ। ਹੂੰ
ਤੇ ਇਹਨਾਂ ਇਹ ਸਰ ਦੇ ਬਿਆਨ ਦੇ ਮੁਤਾਬਕ ਇਹ ਆ ਵੀ ਇਹਨਾਂ ਦੀ ਦੁਕਾਨ 'ਚ ਅਠਾਰਾਂ ਸੌ ਰੁਪਇਆ ਤੇ ਇਹਨਾਂ ਦੀ ਐਲ ਸੀ ਡੀ ਲੈ ਗਏ, ਇੱਕ ਫੋਨ ਲੈ ਗਿਆ।
ਹੂੰ
ਤੇ ਮੈਂ ਇਹਨੂੰ ਦਰਖਾਸਤ ਲਿਖ ਲਿਆ, ਬਿਆਨ ਲਿਖ ਲਿਆ ਵਾ, ਪਰਚਾ ਦੇਣ ਲੱਗਾ ਵਾਂ।
ਜੀ।
ਪਰਚਾ ਦੇਖ ਕੇ ਅੱਗੇ ਸਾਰੇ ਜਿੱਦਾਂ ਵੀ ਜਿਹੜੀ ਹਰੇਕ ਟੈਕਨੀਕਲ ਐਂਗਲ ਤੋਂ ਇਹਦੀ ਤਫਤੀਸ਼ ਕਰਕੇ ਯਾਰ ਕਰਦੇ ਇਹਨੂੰ, ਇਹ ਜ਼ਰੂਰੀ ਵੀ ਆ, ਕਿਉਂਕਿ ਕਾਰਨ ਇੱਦਾਂ ਵਾ, ਇਹ ਸ਼ਰੇਆਮ ਹੋ ਗਈ ਆ ਤੇ ਇਹਨੂੰ ਜਿੱਦਾਂ ਵੀ ਰੋਕਣਾ ਸਾਡਾ ਡਿਊਟੀ ਹੈ ਸਾਡੀ, ਜਲਦੀ ਰੋਕਦੇ ਹਾਂ।
ਹੂੰ ਜੀ। ਸਰ, ਤਿੰਨ ਦੁਕਾਨਾਂ ਨੂੰ ਬਣਾਇਆ ਗਿਆ ਨਿਸ਼ਾਨਾ, ਪਰ ਦੋ ਦੁਕਾਨਾਂ ਦੀ ਜਿਹੜੀ ਲੁੱਟ ਹੋ ਚੁੱਕੀ ਹੈ ਤੇ
ਚਲੋ ਤੀਸਰੇ ਦਾ ਜਦੋਂ ਮਾਲਕ ਆਉਂਦਾ ਮੈਂ ਉਹਦਾ ਵੀ ਲਿਖ ਲੈਂਦਾ। ਮੇਰੇ ਤੋਂ ਫਿਲਹਾਲ ਦੋ ਆਏ ਨਾ, ਆਪਾਂ ਆਪਾਂ ਕਿਸੇ ਹੋਰ ਥਰਡ ਪਾਰਟੀ ਦੇ ਬਿਆਨ 'ਤੇ ਨਹੀਂ ਕਰ ਸਕਦੇ ਕਾਰਵਾਈ, ਉਹ ਬੰਦੇ ਨੇ ਆ ਜਾਣਾ ਮੇਰੇ ਕੋਲ।
ਹੂੰ ਅੱਛਾ, ਤੁਹਾਡੇ ਕੋਲ ਦੋ ਆਏ ਆ ਜੀ। ਨਹੀਂ ਸਰ, ਤੁਸੀਂ ਮੌਕੇ 'ਤੇ ਆਏ, ਤੁਸੀਂ ਦੇਖਿਆ ਨਹੀਂ ਕਿ ਤੀਸਰੀ ਦੁਕਾਨ ਦੇ ਵੀ ਤਾਲੇ ਟੁੱਟੇ ਪਏ ਨੇ ਜੀ?
ਸ ਤੁਸੀਂ ਗੱਲ 'ਚ ਵਲ ਪਾਉਂਦੇ ਆ, ਜਿੰਨਾ ਚਿਰ ਕੰਪਲੇਂਟਡ ਮੇਰੇ ਸਾਹਮਣੇ ਨਹੀਂ ਆਉਂਦਾ।
ਅਸੀਂ ਗੱਲ 'ਚ ਵੱਲ ਨਹੀਂ ਪਾਉਂਦੇ, ਅਸੀਂ ਤੁਹਾਡੇ ਕੋਲ ਸਵਾਲ ਲੈ ਰਹੇ ਹਾਂ ਜੀ।
ਤੁਸੀਂ ਦੇਖੋ, ਮੇਰੀ ਮੇਰੀ ਗੱਲ ਸੁਣੋ, ਤੀਸਰਾ ਬੰਦਾ ਹੈਗਾ ਇੱਥੇ?
ਹਾਂਜੀ, ਅਸੀਂ ਤੁਹਾਨੂੰ ਸਵਾਲ ਪੁੱਛ ਰਹੇ ਹਾਂ, ਤੁਸੀਂ ਉਹਦਾ ਜਵਾਬ ਦੇ ਦਿਓ।
ਮੇਰਾ ਸਵਾਲ ਇਹਦਾ ਹੀ ਜਵਾਬ ਮੈਂ ਦੇ ਰਿਹਾ, ਤੀਸਰਾ ਬੰਦਾ ਹੈਗਾ, ਜਿੰਨਾ ਚਿਰ ਕੋਈ ਕੰਪਲੇਂਟ ਨਹੀਂ, ਇਸ ਚੀਜ਼ ਨੂੰ ਮੈਂ ਬਿਨਾਂ ਕੰਪਲੇਂਟ ਤੋਂ ਕੋਰਟ 'ਚ ਲੈ ਜੂ ਚੱਕ ਕੇ।
ਹੂੰ ਮੈਂ ਆਪਾਂ ਕੋਰਟ ਦੀ ਗੱਲ ਤਾਂ ਕਰਦੇ ਨਹੀਂ ਪਏ, ਤੁਹਾਡੇ ਕੋਲ ਸਵਾਲ ਪੁੱਛ ਰਹੇ ਹਾਂ ਜੀ।
ਮੇਰੇ ਕੋਲ ਦੋ ਬੰਦੇ, ਜਿੰਨੀ ਮੇਰੇ ਤੋਂ ਇਨਫੋਰਮੇਸ਼ਨ ਆਈ ਫਿਲਹਾਲ ਮੈਂ ਇੰਨੀ ਦੱਸ ਸਕਦਾ, ਆਪਣੇ ਕੋਲੋਂ ਦੱਸ ਦਵਾਂ।
ਹੂੰ ਮੈਂ ਤੁਹਾਨੂੰ ਕੀ ਕਹਿ ਰਿਹਾ, ਤੁਸੀਂ ਮੇਰਾ ਸਵਾਲ ਜਿਹੜਾ ਸਵਾਲ ਹੂੰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਮੈਨੂੰ ਹੁਣ ਮੈਨੂੰ ਅਗਲੀ ਕਾਰਵਾਈ ਪੁਲਿਸ ਲਿਖਣ ਦਿਓ ਜੀ। ਭਾਜੀ ਮੈਂ ਦੱਸ ਚੁੱਕਾ ਇੱਕ ਵਾਰੀ ਵੀ ਲੰਬੀ ਮੈਂ ਬਾਈਟ ਨਹੀਂ ਦੇ ਸਕਦਾ, ਜਿੰਨੀ ਗੱਲ ਹੋਈ ਮੈਂ ਦੱਸਤੀ ਆ, ਸਾਰੀ ਦੱਸਤੀ ਆ ਤੁਹਾਨੂੰ, ਠੀਕ ਆ ਜੀ।
ਹੂੰ
ਮੈਂ ਹੁਣ ਅੱਗੇ ਕਾਰਵਾਈ ਪੁਲਿਸ ਲਿਖ ਲਾਂ, ਐਫ ਆਈ ਆਰ ਦੇਣ ਲੱਗਾ ਮੈਂ।
ਕੋਈ CCTV ਕੈਮਰੇ ਸਾਹਮਣੇ ਆਏ ਸਰ?
ਭਾਜੀ ਮੈਂ ਸਾਰਾ ਤੁਹਾਨੂੰ ਦੱਸ ਚੁੱਕਾ ਵਾਂ, ਵਾਰ-ਵਾਰ ਮੈਨੂੰ ਕੁਐਸਚਨ ਕਰਕੇ ਮੇਰੀ ਡਿਊਟੀ ਦੇ ਵਿੱਚ ਵਿਘਨ ਨਾ ਪਾਓ।
ਸਰ, ਸਾਡਾ ਵਿਘਨ, ਆਪਾਂ ਵਿਘਨ ਕੀ ਪਾ ਰਹੇ, ਦੱਸੋ ਮੈਨੂੰ।
ਭਾਜੀ ਮੇਰੇ ਮੈਨੂੰ ਉਲਝਾ ਨਾ, ਮੈਂ ਕੰਮ ਕਰ ਰਿਹਾ, ਮੈਨੂੰ ਹੁਣ ਕੰਮ ਕਰਨ ਦੇ ਬਸ। ਹੁਣ ਮੈਂ ਜਿੰਨੇ ਜਿੰਨੀ ਬਾਈਟ ਦੇਣੀ ਸੀ ਮੈਂ ਦੇਤੀ ਆ।
ਤੁਸੀਂ ਕੰਮ ਕਰੋ ਸਰ, ਤੁਸੀਂ ਕੰਮ ਕਰੋ, ਅਸੀਂ ਤੁਹਾਨੂੰ ਥੋੜ੍ਹਾ ਉਲਝਾ ਰਹੇ ਹਾਂ ਕੁਛ ਵੀ।
ਚਲੋ ਦੱਸੋ ਉਹ ਮੁਨਸ਼ੀ ਦਾ ਲਾ।